ਬਾਈ ਮੈਂ ਤੇਜਿੰਦਰ ਸਿੰਘ ਸਿੱਧੂ, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ, ਪੰਜਾਬ। ਮੇਰੀ ਵਾਈਫ, ਅਸੀਂ ਪਹਿਲਾਂ ਸਾਰੀ ਕਹਾਣੀ ਦੱਸਦਾ, ਅਸੀਂ ਪਹਿਲਾਂ ਚਾਰ ਵਾਰ ਕੈਨੇਡਾ ਟਰਾਈ ਕੀਤਾ ਅਤੇ ਚਾਰ ਰਿਫਿਊਜ਼ਲਾਂ ਆਈਆਂ ਸਾਡੀਆਂ ਤੋਂ ਅਤੇ ਤਕਰੀਬਨ ਦਸ ਕੁ ਲੱਖ ਰੁਪਏ ਦਾ ਨੁਕਸਾਨ ਸਾਡਾ ਹੋ ਗਿਆ ਸੀਗਾ। ਫੀਸ ਪੇ ਕੀਤੀ, ਰਿਫੰਡ ਹੋਈ, ਪੇ ਕੀਤੀ, ਰਿਫੰਡ ਹੋਈ, ਹੈ ਨਾ। ਅਤੇ ਉਸ ਤੋਂ ਬਾਅਦ ਅਸੀਂ ਚਲੋ ਯੂਕੇ ਦਾ ਡਿਸਾਈਡ ਕਰ ਲਿਆ। ਅਸੀਂ ਕੋਈ ਬੇਬੀ ਪਲੈਨਿੰਗ ਦਾ ਵੀ ਨਹੀਂ ਕੀਤਾ ਬੱਚੇ ਦਾ। ਸਾਨੂੰ ਘਰ ਦੇ ਕਹਿੰਦੇ ਰਹੇ ਸੀ ਤੁਸੀਂ ਕੋਈ ਜਵਾਕ ਤਾਂ ਦੇਖ ਲਓ ਜੋ ਵੀ ਆ, ਅਤੇ ਨਹੀਂ ਕੀਤਾ ਸੀ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਕੇਸ ਫਾਈਲ ਕੀਤਾ ਯੂਕੇ ਦਾ ਅਤੇ ਉਹ ਜਿਹੜੀ ਮੇਰੀ ਵਾਈਫ ਆ ਮਨਜੀਤ ਕੌਰ, ਉਹ ਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਆ ਗਈ ਸੀਗੀ, ਆਪਣਾ ਯੂਕੇ ਆ ਗਈ ਸੀਗੀ ਦੋ ਅਗਸਤ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ। ਅਤੇ ਉਸ ਤੋਂ ਬਾਅਦ ਸਾਲ ਚਾ ਮੈਂ ਮੈਂ ਆਪਣਾ ਵੀਜ਼ਾ ਲਗਵਾ ਲਿਆ ਸੀਗਾ ਅਤੇ ਜਦੋਂ ਮੈਂ ਆਉਣਾ ਸੀਗਾ, ਮੇਰਾ ਜਨਵਰੀ 'ਚ ਵੀਜ਼ਾ ਆ ਗਿਆ ਸੀਗਾ ਅਤੇ ਮੈਨੂੰ ਮੈਸੇਜ ਆਇਆ ਸੀਗਾ ਰਾਤ ਨੂੰ ਤਿੰਨ ਦਿਨ ਪਹਿਲਾਂ ਜਦੋਂ ਮੈਂ ਆਉਣਾ ਸੀਗਾ ਪੰਜ ਤਰੀਕ ਨੂੰ, ਮੈਂ ਛੇ ਸੱਤ ਸੱਤ ਨੂੰ ਆਉਣਾ ਸੀ, ਚਾਰ ਤਰੀਕ ਨੂੰ ਮੈਸੇਜ ਆਇਆ ਸੀਗਾ ਅਤੇ ਮੈਨੂੰ ਕਹਿੰਦੇ ਵੀ ਮੇਰੀ ਲਾਈਫ ਦੇ ਵਿੱਚ ਕੋਈ ਹੈਗਾ, ਤੂੰ ਇੱਥੇ ਨਾ ਆ। ਅਤੇ ਮੈਂ ਕਿਹਾ ਵੀ ਇਹ ਤਾਂ ਕੀ ਗੱਲ ਹੋਈ। ਫਿਰ ਮੈਂ ਮੈਂ ਨਾ ਮੈਂ ਘਰੇ ਦੱਸਿਆ ਗੱਲ, ਨਾ ਕਿਸੇ ਨੂੰ ਹੋਰ ਦੱਸਿਆ ਅਤੇ ਮੈਂ ਕਿਹਾ ਮੈਂ ਟਿਕਟ ਕਟਾਈ ਬੈਠਾ ਸੀਗਾ, ਸਾਰਾ ਕੁਛ ਕਰੀ ਬੈਠਾ ਸੀ। ਮੈਂ ਕਿਹਾ ਚੱਲ ਵੀ ਮੈਨੂੰ ਜਾਣਾ ਹੀ ਚਾਹੀਦਾ, ਚਲੋ ਚੱਲ ਵੱਧ ਤੋਂ ਵੱਧ ਨੁਕਸਾਨ ਹੋ ਜੂਗਾ ਆਉਣ ਜਾਣ ਦਾ ਜੋ ਵੀ ਆ। ਫਿਰ ਉੱਥੋਂ ਮੈਂ ਚੜ੍ਹ ਗਿਆ ਸੀਗਾ ਟਿਕਟ ਲੈ ਕੇ ਅਤੇ ਜਦੋਂ ਇੱਥੇ ਆਇਆ, ਏਅਰਪੋਰਟ 'ਤੇ ਉਤਰਿਆ ਤਾਂ ਉਹ ਮੁੰਡਾ ਇਹਦੇ ਨਾਲ ਸੀਗਾ। ਉਹ ਮੁੰਡੇ ਦਾ ਪਿੰਡ ਬਿਸਨੰਦੀ ਆ, ਫਰੀਦ ਜ਼ਿਲ੍ਹਾ ਫਰੀਦਕੋਟ, ਅਤੇ ਪਿਓ ਦਾ ਨਾਂ ਸੂਬਾ ਸਿੰਘ ਆ, ਉਹਦਾ ਨਾਂ ਆਪਦਾ ਨਾਂ ਲਵਪ੍ਰੀਤ ਸਿੰਘ ਆ ਅਤੇ ਉਹ ਅੱਗੇ ਦੇ ਅੱਗੇ ਸਾਡੇ ਪਿੰਡ ਉਹਨਾਂ ਦੀ ਰਿਸ਼ਤੇਦਾਰੀ ਹੈਗੀ। ਅਤੇ ਉਸ ਬੰਦੇ ਨੇ ਇਹਨੂੰ ਕੁੜੀ ਨੂੰ ਬਲੈਕਮੇਲ ਕੀਤਾ, ਮੈਨੂੰ ਵੀ ਤਾਂ ਬਲੈਕਮੇਲ ਕੀਤਾ ਕਿ ਇਹਦੀ ਮਰਜ਼ੀ ਸੀਗੀ। ਅਤੇ ਜਦੋਂ ਮੈਂ ਉੱਥੋਂ ਏਅਰਪੋਰਟ ਤੋਂ ਉਤਰਿਆ ਸਾਰਾ ਕੁਛ ਇਹਨੇ ਮੇਰਾ ਮੈਨੂੰ ਕਹਿੰਦਾ ਜਿਹੜੇ ਜ਼ਰੂਰੀ ਕਾਗਜ਼ਾਤ ਇੱਥੇ ਚੋਰੀ ਹੋ ਜਾਂਦੇ, ਤੂੰ ਮੈਨੂੰ ਫੜਾ ਦੇ। ਅਤੇ ਮੈਂ ਇਹਨੂੰ ਡਾਕੂਮੈਂਟ ਦੇ ਦਿੱਤੇ। ਜਿੱਥੇ ਵੀ ਮੈਂ ਜੋਬ ਲੈਣ ਜਾਣਾ ਤਾਂ ਮੈਨੂੰ ਇਹਨਾਂ ਨੇ ਕੋਈ ਸੋਫਟ ਕਾਪੀ ਦੇ ਦੇਣੀ ਵੀ ਤੂੰ ਇੱਥੇ ਆਹ ਅਪਲਾਈ ਕਰਦੀ, ਆਹ ਕਰਦੀ। ਅਤੇ ਮੈਨੂੰ ਉੱਥੇ ਰੱਖਿਆ, ਮੰਨ ਕੇ ਇਹਨਾਂ ਦੇ ਮੈਂ ਮੈਂ ਰਿਹਾ ਉੱਥੇ, ਅਸੀਂ ਉੱਥੇ ਓਪਨ 'ਚ ਰਹੇ ਅਤੇ ਇਹ ਉਹ ਕੁੜੀ ਉਹਦੇ ਨਾਲ ਪੈਂਦੀ ਹੁੰਦੀ ਸੀ, ਮੇਰੀ ਵਾਈਫ ਜਿਹੜੀ ਉਹਦੇ ਨਾਲ ਪੈਂਦੀ ਹੁੰਦੀ ਸੀਗੀ। ਅਤੇ ਫਿਰ ਇਹਨਾਂ ਨੂੰ ਥੋੜ੍ਹੀ ਡਿਸਟਰਬੈਂਸ ਲੱਗੀ ਅਤੇ ਦੋ ਕੁ ਮਹੀਨਿਆਂ ਬਾਅਦ ਇਹਨਾਂ ਨੇ ਆਪਣਾ ਉੱਥੋਂ ਕਹਿੰਦੇ ਅਸੀਂ ਰੂਮ ਚੇਂਜ ਕਰਾਂਗੇ। ਵੀ ਮੈਂ ਕਿਹਾ ਵੀ ਮੈਂ ਤਾਂ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗਾ। ਤਾਂ ਫਿਰ ਵੀ ਮੈਨੂੰ ਇੱਥੇ ਇਹਨਾਂ ਨੇ ਹੋਰ ਘਰ ਲੈ ਲਿਆ, ਇਹਨਾਂ ਨੇ ਉੱਥੇ ਘਰ ਲੈ ਲਿਆ। ਮੈਂ ਉੱਥੇ ਥੱਲੇ ਰਹਿੰਦਾ ਸੀਗਾ, ਇਹਨਾਂ ਨੇ ਉੱਥੇ ਜਿਹੜੀ ਮੇਰੀ ਵਾਈਫ ਆ ਅਤੇ ਉਹ ਮੁੰਡੇ ਨੇ ਉੱਪਰ ਰੂਮ ਉੱਪਰ ਰੂਮ ਲਿਆ ਸੀ, ਕਹਿੰਦੇ ਸਾਡਾ ਆਹ ਰੂਮ ਆ। ਅਤੇ ਮੈਨੂੰ ਬਲੈਕਮੇਲ ਕੀਤਾ, ਮੇਰੇ ਸਾਰੇ ਡਾਕੂਮੈਂਟ ਇਹਨਾਂ ਕੋਲ ਸੀਗੇ, ਪਾਸਪੋਰਟ ਤੋਂ ਲੈ ਕੇ ਜਿਹੜਾ ਨਵਾਂ ਬੀ ਆਰ ਪੀ ਹੁੰਦਾ ਉਹ ਵੀ ਇਹਨਾਂ ਕੋਲ ਸੀਗਾ।
ਅਤੇ ਤਾਂ ਕਰਕੇ ਸਾਰਾ ਕੁਛ ਅਤੇ ਮੈਨੂੰ ਬਰਬਾਦ ਕਰਤਾ ਬਾਈ ਹੈ ਨਾ। ਮੇਰਾ ਆਪਣਾ ਚਾਲੀ ਤੋਂ ਬਿਆਲੀ ਤਰਤਾਲੀ ਲੱਖ ਰੁਪਇਆ ਲੱਗ ਗਿਆ ਸੀਗਾ ਅਤੇ ਹੁਣ ਵੀ ਮੈਂ ਵੀਜ਼ਾ ਐਕਸਟੈਂਡ ਕਰਵਾਇਆ, ਹੁਣ ਵੀ ਮੇਰੇ ਪੈਸੇ ਲੱਗ ਗਏ। ਜਿੱਦੇ ਮੈਂ ਛੇ ਤਰੀਕ ਨੂੰ ਇੱਥੇ ਆਇਆ ਸੀਗਾ, ਉੱਦੇ ਵੀ ਮੈਂ ਚਾਲੀ ਹਜ਼ਾਰ ਰੁਪਈਆ ਇਹਨਾਂ ਦੇ ਖਾਤੇ 'ਚ ਪਾ ਕੇ ਆਇਆ ਸੀਗਾ। ਮੈਨੂੰ ਕਹਿੰਦੇ ਮੇਰੇ ਕੋਲ ਕਿਰਾਇਆ ਹੈ ਨਹੀਂ ਇੱਥੇ ਆਉਣ ਨੂੰ। ਜਿੱਥੇ ਉਹ ਮੁੰਡਾ ਰੱਖਦਾ ਉੱਥੇ ਰਹਿੰਦੇ ਸੀਗੇ, ਉੱਧਰ ਵੀ ਪਾਇਆ ਸੀਗਾ। ਅਤੇ ਜਦੋਂ ਟਿਕਟ ਵੀ ਦੋ ਵਾਰੀ ਕੈਂਸਲ ਹੋ ਗਈ ਸੀਗੀ, ਇਹਨੂੰ ਇਮੀਗ੍ਰੇਸ਼ਨ ਤੋਂ ਫੇਲ ਕਰਤਾ ਸੀਗਾ, ਉੱਥੇ ਵੀ ਮੈਨੂੰ ਖੜ੍ਹੇ ਪੈਰ ਡੇਢ ਲੱਖ ਰੁਪਈਆ ਹੋਰ ਲਾਉਣਾ ਪਿਆ ਟਿਕਟ ਵਾਸਤੇ, ਇੱਕ ਲੱਖ ਸਤਾਈ ਹਜ਼ਾਰ ਰੁਪਈਆ। ਅਤੇ ਆਹ ਧੋਖਾ ਹੋਇਆ ਬਾਈ ਮੇਰੇ ਨਾਲ ਹੈ ਨਾ। ਮੈਂ ਤਾਂ ਇਹੀ ਕਹਿਣਾ ਵੀ ਭਰਾਵੋ ਨਾ ਨਾ ਬਾਹਰ ਭੱਜੋ ਹੈ ਨਾ, ਜੇ ਕਿਸੇ ਨੇ ਆਉਣਾ ਵੀ ਹੈ ਤਾਂ ਨਾਲ ਆਓ ਹੈ ਨਾ। ਅਤੇ ਵੈਸੇ ਕੁੜੀਆਂ ਕਾੜੀਆਂ ਦੇ ਭੇਜਣ ਦਾ ਕੋਈ ਕੋਈ ਐਡੀ ਵੱਡੀ ਗੱਲਬਾਤ ਹੈ ਨਹੀਂ ਭਰਾਵੋ। ਅਤੇ ਹੋ ਸਕਦਾ ਮੈਂ ਹੈ ਨਾ ਵੀ ਰਵਾਂ ਨਾ ਰਵਾਂ, ਅਤੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਮੇਰੇ ਮਾਂ ਪਿਓ ਨਾਲ ਜ਼ਰੂਰ ਖੜ੍ਹੋ ਯਾਰ ਹੈ ਨਾ, ਉਹਨਾਂ ਨੂੰ ਇਨਸਾਫ ਦਵਾਇਓ। ਅਤੇ ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈ ਨਾ, ਅਸੀਂ ਜ਼ਮੀਨ ਵੇਚ ਕੇ ਕੋਈ ਗੱਲ ਨਹੀਂ, ਕਿੱਲਾ ਹੋਰ ਵੇਚ ਦਾਂਗੇ, ਅਸੀਂ ਲੋਕਾਂ ਦੇ ਪੈਸੇ ਮੋੜ ਦਾਂਗੇ। ਪਰ ਜਿਹੜੇ ਬੰਦੇ ਇਹਦੇ ਆਪਣਾ ਇਹਦੇ ਵਿੱਚ ਨੇ ਸੂਬਾ ਸਿੰਘ ਉਹਦਾ ਅਤੇ ਉਹਦਾ ਮੁੰਡਾ ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਨਾਲ ਜਿਹੜਾ ਜਿਹਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ, ਉਹਦਾ ਪਿਓ ਸੂਬਾ ਸਿੰਘ ਅਤੇ ਲਵਪ੍ਰੀਤ ਦੀ ਮਾਂ ਜਿਹੜੀ ਪਿੰਡ ਬਸਨੰਦੀ ਰਹਿੰਦੀ ਆ, ਅਤੇ ਮਨਜੀਤ ਕੌਰ ਅਤੇ ਸਿੱਧੂ ਅਤੇ ਮੱਘਰ ਸਿੰਘ ਮਾਨ ਅਤੇ ਇਹਦੇ ਦੋ ਭਰਾ ਜਸਵੀਰ ਸਿੰਘ ਅਤੇ ਅੰਮ੍ਰਿਤਪਾਲ ਸਿੰਘ, ਇਹਨਾਂ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ। ਮੈਂ ਇਹਨਾਂ ਨੂੰ ਇੱਕ ਸਾਲ ਮਿੰਨਤਾਂ ਕਰਦਾ ਰਿਹਾ ਵੀ ਆਹ ਗੱਲ ਆ ਵੀ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਆ, ਮੇਰੇ ਨਾਲ ਇੱਦਾਂ ਹੋ ਰਿਹਾ, ਪਰ ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਇਹ ਕੁਛ ਨਹੀਂ ਪਤਾ ਚੱਲਿਆ। ਅਤੇ ਦੂਸਰੀ ਗੱਲ, ਸ਼ਾਇਦ ਮੇਰਾ ਵੀ ਕੁਛ ਨਾ ਪਤਾ ਚੱਲੇ ਜਾਂ ਕੁਛ ਵੀ ਆ। ਅਤੇ ਇਹਨਾਂ ਗੱਲਾਂ 'ਤੇ ਬਾਈ ਹੈ ਨਾ ਜ਼ਰੂਰ ਦੇਖਿਓ ਨਾ ਵੀ ਅਸੀਂ ਕਿਉਂ ਕਿਉਂ ਘਰ ਛੱਡਦੇ ਹਾਂ, ਕਿਉਂ ਇੱਥੇ ਆਉਂਦੇ ਹਾਂ ਨਾ, ਕਿਉਂ ਬਰਬਾਦ ਹੁੰਦੇ ਹਾਂ ਅਸੀਂ, ਕਿਉਂ ਸਾਡੇ ਰਿਸ਼ਤੇ ਟੁੱਟਦੇ ਆ, ਕਿਉਂ ਕਿਉਂ ਅਸੀਂ ਜ਼ਮੀਨਾਂ ਵੇਚ ਕੇ ਆਉਂਦੇ ਹਾਂ। ਤੁਸੀਂ ਮੇਰੇ, ਮੈਂ ਕਿਸੇ ਦੇ ਨਹੀਂ ਕਹਿੰਦਾ, ਮੇਰੀ ਮੇਰੀ ਹਿਸਟਰੀ ਚੱਕ ਕੇ ਦੇਖ ਲਓ ਵੀ ਮੈਂ ਕੀ ਕੀ ਸਟਰਗਲ ਨਹੀਂ ਕੀਤੀ ਪੰਜਾਬ ਪੁਲਿਸ ਵਾਸਤੇ, ਕਿਸ ਕਿਸ ਵਾਸਤੇ, ਕੀ ਐਲੀਜੀਬਿਲਟੀ ਨਹੀਂ ਸੀਗੀ, ਕੀ ਮੇਰੀ ਪਰਸੈਂਟੇਜ ਡਾਊਨ ਸੀਗੀ, ਕੁਛ ਵੀ ਸੀਗਾ। ਅਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵੀ ਮੇਰੇ ਮਰੇ 'ਤੇ ਜ਼ਰੂਰ ਜ਼ਰੂਰ ਆ ਕੇ ਜਾਈਂ, ਮੇਰੇ ਪਿਓ ਨੂੰ ਕੋਲ ਦੋ, ਦੋ ਮਿੰਟ ਬਹਿ ਕੇ ਜਾਈਂ, ਉਹਨੂੰ ਨਾਲ ਗੱਲ ਕਰੀ ਯਾਰ ਵੀ ਤੇਰਾ ਕਿੰਨਾ ਕੁ ਔਖਾ। ਇਹ ਮੇਰਾ ਪਿਓ ਨਹੀਂ ਔਖਾ, ਇਹ ਘਰ ਘਰ ਇਹੀ ਹਾਲ ਆ। ਮੇਰੀ ਭਤੀਜੀ ਮਰੀ ਆ ਗੁਰਮੇਲ ਦੀ ਕੁੜੀ, ਉਹ ਉੱਥੇ ਵੀ ਇਹੀ ਹਾਲ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੰਜਾਬ ਬਚਾ ਲਓ ਯਾਰ ਹੈ ਨਾ, ਉਮੀਦ ਹੈਗੀ ਆ ਨਾ। ਅਤੇ ਆਪਾਂ ਨੂੰ ਜਿਹਨੇ ਮਾੜਾ ਕੀਤਾ ਉਹਨਾਂ ਨੂੰ ਪਤਾ ਆਪਾਂ ਨੂੰ ਕਿਹਨੇ ਖਾਧਾ ਕੀ ਕੀਤਾ।
ਆਪਣਾ ਘਰ ਤਾਂ ਬਾਬਾ ਉਹਨੇ ਓਏ।
ਉਹਦਾ ਪਾਪ ਹੀ ਲੱਗੂਗਾ।
ਨੌ ਸਾਲ ਰਹਿ ਕੇ ਸਾਡਾ ਘਰ ਪੱਟ ਗਈ ਓਏ, ਨੌ ਸਾਲ ਰਹਿ ਕੇ।
ਪਤਾ ਲੱਗੀ ਜਾਂਦਾ ਫਿਰ ਹੁਣ ਮੋੜ ਲੈਣਾ। ਵਾਹਿਗੁਰੂ ਕਰੂਗਾ, ਲਊਗਾ ਬਦਲਾ, ਲਊਗਾ।
ਹਾਏ ਓਏ। ਆਏ ਓਏ, ਬੱਟੇ ਗਏ ਓਏ। ਆ ਕੀ ਦੱਸਾਂ ਓਏ, ਸਾਡਾ ਘਰ ਕਿਵੇਂ ਪੱਟਿਆ ਗਿਆ ਓਏ, ਕਿਵੇਂ ਪੱਟ ਕੇ ਲੈ ਗਈ ਓਏ ਮਾਮਾ ਓਏ, ਕਿਵੇਂ ਦੱਸਾਂ ਓਏ, ਸਾਡਾ ਘਰ ਉਜਾੜਤਾ ਉਹਨੇ ਓਏ। ਆਏ ਬਰਬਾਦ ਕਰਤਾ ਓਏ ਸਾਡਾ ਘਰ ਓਏ। ਆਏ ਓਏ, ਆਏ ਓਏ, ਆਏ ਓਏ, ਬਾਬਾ ਕਿਵੇਂ ਕਰਾਂ, ਬਰਬਾਦ ਹੋ ਗਏ ਓਏ। ਆਏ ਵੱਟੇ ਗਏ ਓਏ, ਸਾਗਰ ਵੱਟੇ ਗਏ, ਬਰਬਾਦ ਹੋ ਗਏ ਓਏ।
ਅੱਗੇ ਉਜਾੜਤਾ ਜਮਾ। ਹਾਏ ਓਏ, ਕਿਵੇਂ ਦੱਸਾਂ ਮੈਂ, ਮੇਰਾ ਭਰਾ ਤੁਰ ਗਿਆ ਓਏ। ਓਏ ਕਿਹੜਾ ਕਰਕੇ ਦੱਸਾਂ ਮੈਂ, ਮੇਰਾ ਭਰਾ ਤੁਰ ਗਿਆ ਓਏ।
ਮੇਰੇ ਕੋਲੇ ਨਹੀਂ ਆਉਂਦੀ। ਏ ਏ ਹਾਏ, ਸੱਤ ਲੱਖ ਖਾ ਗਈ ਸਾਡੇ ਘਰ ਦਾ। ਹਾਏ, ਸੱਤ ਲੱਖ ਹੁਣ ਵੀ ਖਾ ਗਈ ਨੀ, ਸਾਡਾ ਖਾਣ ਜੋਗਰੇ ਵੀ ਨਹੀਂ। ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਰੋਟੀ ਵੀ ਨਹੀਂ ਦਿੱਤੀ। ਕੋਲੇ ਸੱਦ ਕੇ ਮੇਰੇ ਪੁੱਤ ਨੂੰ ਭੁੱਖਾ ਮਾਰਤਾ। ਪਿਓ ਦਾ ਤਾਂ ਕੋਲੇ ਰਹੂਗੀ, ਪਿਓ ਦਾ ਤਾਂ ਦਿੱਤਾ। ਗਹਿਣੇ ਵੀ ਕਰਤੀਆਂ, ਲਿਮਟਾਂ ਵੀ ਬਣਾ ਤੀਆਂ, ਸਾਰਾ ਕੁਝ ਲੁੱਟੇ ਪੱਟੇ ਗਏ। ਨਾਲੇ ਮੇਰਾ ਪੁੱਤ ਗਿਆ ਘਰੋਂ, ਨਾਲੇ ਅਸੀਂ ਲੁੱਟੇ ਗਏ, ਨਾਲੇ ਪੱਟੇ ਗਏ। ਅਸੀਂ ਕੀ ਕਰਾਂਗੇ? ਅਸੀਂ ਮਿੰਨਤਾਂ ਕਰ ਕਰ ਹਟ ਗਏ ਪਿਓ ਦੀਆਂ ਵੀ ਭੇਜ ਦੇ, ਅਸੀਂ ਹਜੇ ਵੀ ਮਾਫ ਕਰ ਦਿਆਂਗੇ। ਮੇਰੇ ਪੁੱਤ ਕੋਲੇ ਤੂੰ ਨੌ ਸਾਲ ਵੱਸ ਕੇ ਸਾਡਾ ਘਰ ਖਾ ਗਈ। ਉਹ ਰੱਬਾ, ਹੁਣ ਵੀ ਖਾਈ ਜਾਂਦੀ ਸੀ ਉਹਨੂੰ ਉੱਥੇ ਸੱਦ ਕੇ, ਉੱਥੇ ਸੱਦ ਕੇ ਡਰਾ ਡਰਾ ਕੇ ਖਾਈ ਜਾਂਦੀ ਸੀ ਸਾਤੋਂ ਪੈਸੇ। ਹਾਂ, ਹਾਏ, ਉਹ ਸਖਤ ਤੋਂ ਸਖਤ ਸਜ਼ਾ ਦੇ ਦਿਓ ਮੇਰੇ ਪੁੱਤ ਬਾਰੇ। ਮੇਰੇ ਪੁੱਤ ਨੂੰ ਖਾ ਗਈ। ਹਾਏ, ਮੇਰੇ ਪੁੱਤ ਨੂੰ ਖਾ ਗਈ। ਹਾਏ, ਮੈਂ ਕੀ ਕਰਾਂ, ਮੈਨੂੰ ਦੱਸ ਦਿਓ। ਨਹੀਂ ਆਏ ਵੀ ਨਾ ਦੇਖਿਆ ਵੀ ਕੈਂਸਰ ਦਾ ਮਰੀਜ਼ ਆਏ। ਨਹੀਂ ਭੈਣੇ, ਆਏ ਵੀ ਨਾ ਦੇਖਿਆ ਵੀ ਕੈਂਸਰ ਦਾ ਮਰੀਜ਼ ਆਏ ਦੀ ਮਾਂ ਮਰ ਜੂਗੀ। ਹਾਏ ਨੀ ਭੈਣੇ, ਹਾਏ ਨੀ ਭੈਣੇ, ਮੈਂ ਕੀ ਕਰਾਂ? ਕਹਿੰਦੇ ਤੇ ਦੱਸੋ ਨਾ ਕਿਸੇ ਨੂੰ ਪਿੰਡ 'ਚ। ਮੇਰੇ ਪੁੱਤ ਨੂੰ ਵੀ ਮਜਬੂਰ ਕਰ ਲਿਆ, ਮੇਰੇ ਪੁੱਤ ਨੂੰ ਮਰਵਾ ਤਾ ਧਮਕੀਆਂ ਦੇ ਦੇ ਕੇ। ਮੈਂ ਕੀ ਕਰੂੰ ਭੈਣਾ? ਨਹੀਂ ਭੈਣਾ, ਮੈਂ ਕੀ ਕਰੂੰਗੀ? ਮੈਨੂੰ ਉਹ ਵੀ ਖਾ ਗਈ,
ਹੂੰ ਹੂੰ
ਉਹ ਵੀ ਖਾ ਗਈ ਤੇ ਡੂਢ ਕਿੱਲਾ ਜ਼ਮੀਨ ਦਾ ਵੇਚਤਾ।
ਮੈਂ ਅੱਜ ਤਾਂ ਬਾਹਰ ਹਾਂ, ਕੱਲ੍ਹ ਮੈਨੂੰ ਫੋਨ ਕਰ ਲਿਓ ਸਵੇਰੇ ਤੁਸੀਂ।
ਚੱਲ ਚੱਲ ਚੱਲ।
ਬਈ ਠੀਕ ਲੱਗਦੀ ਹੁਣ ਤਾਂ ਬਹੁਤ ਭਾਰੀ ਲੱਗਦੀ।
ਹਾਂਜੀ ਹਾਂਜੀ ਭਾਜੀ।
ਉਹ ਬੋਲਤਾ ਹੀ।
ਉਹ।
ਇੱਕ ਤੇ ਪੈਸੇ ਜਿਹੜਾ ਕਿਹੜਾ ਇਹ ਲੈ
ਓਏ ਮੇਰੇ ਭਰਾ ਨੇ ਵੀ ਬਹੁਤ ਸਮਝਾਇਆ ਸੀ ਓਏ।
ਸਰ, ਕੀ ਨੰਬਰ?
ਮੇਰਾ ਨਾਮ ਗੁਰਲਾਬ ਸਿੰਘ ਹੈ ਜੀ, ਢੇਲਵਾਂ ਪਿੰਡ ਤੋਂ।
ਕੀ ਕਾਰਨ ਵਾਪਰਿਆ, ਕਿਵੇਂ ਵਾਪਰੀ ਘਟਨਾ?
ਇਹ ਤੇਜਿੰਦਰ ਸਿੰਘ ਸਿੱਧੂ ਮੇਰਾ ਭਾਂਜਾ ਸੀ। ਸਾਡਾ ਇਹ ਭਾਂਜਾ ਕੋਈ ਲਗਭਗ ਨੌ ਵਰ੍ਹੇ ਪਹਿਲਾਂ ਵਿਆਹਿਆ ਸੀ। ਅਸੀਂ ਤਾਂ ਉਹਨੂੰ ਅਮਨ ਹੀ ਕਹਿੰਦੇ ਹਾਂ, ਪਰ ਉਹਦਾ ਪੱਕਾ ਨਾਮ ਮਨਜੀਤ ਕੌਰ ਸੀ। ਹੀਰੋ ਕਲਾਂ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ। ਵਿਆਹ ਹੋਏ ਨੂੰ ਵੀ ਨੌ ਸਾਲ ਹੋ ਗਏ ਤੇ ਬੜਾ ਇੰਟੈਲੀਜੈਂਟ, ਬਹੁਤ ਸ਼ਰੀਫ, ਬੜਾ ਹੋਣਹਾਰ ਬੱਚਾ ਸੀ। ਬਹੁਤ ਕੈਂਪਾਂ 'ਚ ਭਾਗ ਲੈਂਦਾ, ਬਵੰਜਾ ਵਾਰੀ ਉਸ ਬੱਚੇ ਨੇ ਖੂਨਦਾਨ ਦਿੱਤਾ ਹੋਇਆ ਸੀ। ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਨੇ, ਕੈਂਪਾਂ 'ਚ ਜਾਣਾ, ਯੂਨੀਵਰਸਿਟੀ 'ਚ ਜੋਬ ਕਰਦਾ ਸੀ, ਪਹਿਲਾਂ ਬੈਂਕ 'ਚ ਵੀ ਜੋਬ ਕੀਤੀ। ਉਹ ਬੱਚੀ ਕੋਈ ਜ਼ਿਆਦਾ ਇੰਟੈਲੀਜੈਂਟ ਤਾਂ ਹੈ ਨਹੀਂ ਸੀ ਜਿਹੜੀ ਮਨਜੀਤ ਕੌਰ ਹੈ। ਬਸ ਸਾਨੂੰ ਪਰਿਵਾਰ ਨੂੰ, ਇਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਗੱਲ ਦੇ ਪਿੱਛੇ ਝਾਂਸੇ 'ਚ ਲਾਈ ਰੱਖਿਆ ਕਿ ਅੱਜ ਕੱਲ੍ਹ ਸਾਰੇ ਬਾਹਰ ਜਾਵਾਂਗੇ ਤਾਂ ਆਪਣਾ ਘਰ ਵਧੀਆ ਚੱਲੂਗਾ। ਘਰ ਦੀ ਤੁਸੀਂ ਹਾਲਤ ਦੇਖ ਲਓ, ਗਰੀਬੀ ਪਹਿਲਾਂ ਹੀ ਬਹੁਤ ਸੀ ਤੇ ਉਹਨੇ ਇੰਨਾ ਕੁ ਪੈਸਾ ਬਰਬਾਦ ਕਰਵਾਇਆ ਵੀ ਆਈਲੈਟਸ ਕੀਤਾ। ਸਾਨੂੰ ਤਾਂ ਦੱਸਦਾ ਹੀ ਨਹੀਂ, ਸਾਨੂੰ ਤਾਂ ਐਂ ਵੀ ਨੌ ਕੁ ਵਾਰੀ ਕਰਵਾਇਆ, ਪਰ ਉਹ ਉਹਨੇ ਵੀਡੀਓ ਵੀ ਜਿਹੜੀ ਪਾਈ ਹੈ, ਭੇਜੀ ਆ, ਉਹ 'ਚ ਵੀ ਕਿਹਾ ਵੀ ਮੈਂ ਚੌਦਾਂ ਵਾਰੀ ਤਾਂ ਉਹਨੂੰ ਆਈਲੈਟਸ ਕਰਵਾਇਆ। ਕੈਨੇਡਾ ਦੀ ਫਾਈਲ ਲਾਈ ਚਾਰ ਵਾਰੀ, ਚਾਰ ਵਾਰੀ ਉਹ ਰਿਫਿਊਜ਼ ਹੋ ਗਈ। ਬਹੁਤ ਪੈਸਾ ਬਰਬਾਦ ਹੋਇਆ, ਰਿਫੰਡ ਹੋਏ ਨਹੀਂ ਪੈਸੇ, ਅੱਠ ਤੋਂ ਦਸ ਲੱਖ ਰੁਪਈਆ ਉਦੋਂ ਬਰਬਾਦ ਹੋਇਆ। ਫਿਰ ਹੁਣ ਆਪਦੀ ਜਿੱਦ ਤੇ ਰਹੀ, ਉਹਨੂੰ ਬਹੁਤ ਕਿਹਾ ਵੀ ਆਪਾਂ ਰਹਿਣ ਦਈਏ ਹੁਣ, ਕਹਿੰਦੀ ਵੀ ਜਾਣਾ ਹੈ। ਫਿਰ ਹੁਣ ਯੂਕੇ ਦਾ ਵੀਜ਼ਾ ਉਹਨੇ ਲਵਾ ਲਿਆ ਸਟੱਡੀ ਦਾ। ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਉਹ ਗਈ ਹੈ। ਕਾਫੀ ਪੈਸਾ ਲੱਗਿਆ, ਜਿਵੇਂ ਪਹਿਲਾਂ ਅੱਠ ਲੱਖ ਲੱਗ ਗਿਆ ਸੀ, ਚੌਂਤੀ ਲੱਖ ਰੁਪਈਆ ਹੁਣ ਲੱਗ ਗਿਆ, ਫਿਰ ਟਿਕਟਾਂ ਦਾ ਜਿਹੜਾ ਉਹ ਅਲੱਗ ਲੱਗ ਗਿਆ, ਕੋਈ ਬਿਆਲੀ ਤਰਤਾਲੀ ਲੱਖ ਰੁਪਈਏ ਦੇ ਥੱਲੇ ਆ ਗਏ। ਡੇਢ ਕਿੱਲਾ ਪੈਲੀ ਵੇਚੀ ਇਹਨਾਂ ਨੇ। ਇੱਥੋਂ ਗੁਆਂਢੀਆਂ ਤੋਂ, ਹੋਰਾਂ ਤੋਂ, ਪਿੰਡ ਵਾਸੀਆਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਹੱਥ ਉਧਾਰ ਫੜੇ, ਕਰਜ਼ਾ ਲਿਆ, ਲਿਮਟਾਂ ਚੱਕੀਆਂ।
ਹੁਣ ਕਰਜ਼ੇ ਦੀ ਪੰਡ ਵੀ ਭਾਰੀ ਹੈ।
ਬਹੁਤ ਭਾਰੀ ਪੰਡ ਹੈ ਜੀ। ਉਹ ਜਦੋਂ ਉਹਦੇ ਪਿੱਛੇ ਚਾਰ ਕੁ ਮਹੀਨੇ ਪਿੱਛੋਂ ਇਹ ਪੰਜ ਛੇ ਮਹੀਨੇ ਪਿੱਛੋਂ ਚਲਾ ਗਿਆ, ਛੇ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੀ ਗਿਆ ਸੀ, ਕੋਈ ਗਿਆਰਾਂ ਕੁ ਮਹੀਨੇ ਹੋਏ ਆ, ਹਾਲੇ ਸਾਲ ਹੋਣ ਵਾਲਾ ਉਹਨੂੰ ਗਏ ਨੂੰ। ਤੇ ਉੱਥੇ ਜਾ ਕੇ ਜਦੋਂ ਉਹਨੇ ਦੇਖਿਆ, ਉਹਦਾ ਮਾਹੌਲ ਹੀ ਕੁਛ ਹੋਰ ਸੀ। ਉਹ ਕਿਸੇ ਹੋਰ ਮੁੰਡੇ ਨਾਲ ਰਹਿਣ ਲੱਗ ਪਈ, ਉਹਦੇ ਨਾਲ ਨਜਾਇਜ਼ ਸੰਬੰਧ ਬਣਾ ਕੇ ਜਿੱਥੇ ਉਹ ਰੂਮ 'ਚ ਰਹਿੰਦੀ ਸੀ, ਉੱਥੇ ਸਾਰੇ ਦਾ ਸਾਰਾ ਉਹਨੇ ਆਪਦਾ ਹੀ ਬਣਾ ਰੱਖਿਆ ਸੀ, ਜਿਵੇਂ ਉਹਦੀ ਵਾਈਫ ਹੁੰਦੀ ਹੈ। ਜੇ ਉਹਨੇ ਰੂਮ ਵੀ ਲਿਆ ਤਾਂ ਉੱਥੇ ਜਾ ਕੇ ਇਹ ਕਿਹਾ ਸੀ ਵੀ ਇਹ ਮੇਰਾ ਹਸਬੈਂਡ ਹੈ, ਤੇ ਆਪਦੇ ਰੂਮ 'ਚ ਉਹਨਾਂ ਦੀਆਂ ਫੋਟੋਆਂ ਨਾਲ ਦੋਵਾਂ ਦੀਆਂ ਲਵਾ ਲਵਾ ਕੇ ਜਦੋਂ ਇਹਨੇ ਦੇਖਿਆ ਵੀ ਆਹ ਤੂੰ ਕੀ ਕੀਤਾ, ਉਹ ਕਹਿੰਦੀ ਮੇਰੀ ਜ਼ਿੰਦਗੀ 'ਚ ਇਹ ਆ ਚੁੱਕਾ। ਉਸ ਤੋਂ ਬਾਅਦ ਸਗੋਂ ਇਹਨੂੰ ਬਹੁਤ ਟੌਰਚਰ ਕੀਤਾ ਉਹਨਾਂ ਨੇ, ਤੰਗ ਕੀਤਾ ਦੋਵਾਂ ਨੇ ਰਲ ਕੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੇ ਦੇਖਣ ਨੂੰ ਸ਼ਰੀਫ ਲੱਗਦੀ ਸੀ, ਚਲੋ ਥੋੜ੍ਹਾ ਮੋਟਾ ਜਿਵੇਂ ਘਰਾਂ 'ਚ ਚੱਲੀ ਜਾਂਦਾ ਹੁੰਦਾ, ਦੋਵਾਂ ਭਰਾਵਾਂ 'ਚ ਫਰਕ ਪੈਣ ਵਾਲੀਆਂ ਗੱਲਾਂ, ਕੰਧ ਕਢਵਾਤੀ, ਇਹ ਬੁੜੀਆਂ ਦੀ ਇੱਕ ਆਮ ਜਿਹੀ ਗੱਲ ਹੁੰਦੀ ਹੈ ਵੀ ਇਹਨਾਂ 'ਚ ਇਤਫਾਕ ਨਹੀਂ ਛੱਡ ਰੱਖਣ ਦਿੱਤਾ। ਉੱਥੇ ਜਾ ਕੇ ਵੀ ਉਹ ਇਹੋ ਜਿਹਾ ਕੁਛ ਕਰੂ, ਇੰਨੀ ਪੰਡ ਪੈਸਿਆਂ ਦੀ ਲਵਾ ਕੇ ਆਪਦੀ ਜਿੱਦ ਪੂਰੀ ਕਰਕੇ ਉਹ ਇੰਗਲੈਂਡ ਬੱਚੀ ਤੇ ਇੱਥੇ ਕੁਛ ਵੀ ਘਰ ਦਾ ਸੋਚਿਆ ਹੀ ਨਹੀਂ, ਉਲਟਾ ਜਾ ਕੇ ਹੋਰ ਪੈਸੇ ਮੰਗਵਾਏ। ਜਾਣ ਤੋਂ ਬਾਅਦ ਛੇ ਲੱਖ ਰੁਪਏ ਉਹਨੂੰ ਹੋਰ ਦਿੱਤਾ। ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ ਤੇ ਇਹਦਾ ਹੋਣ ਵੀ ਨਹੀਂ ਦਿੱਤਾ। ਇਹ ਤੋਂ ਗਏ ਤੋਂ ਪਾਸਪੋਰਟ ਵੀ ਫੜ ਲਿਆ ਤੇ ਸਾਰੇ ਡਾਕੂਮੈਂਟ ਆਪਦੇ ਕੋਲੇ ਰੱਖ ਲਏ ਤੇ ਇਹਨੂੰ ਕਹਿਤਾ ਵੀ ਇੱਥੇ ਐਂ ਹੀ ਰਹਿਣਾ ਪੈਂਦਾ ਹੁੰਦਾ, ਮੈਂ ਤੈਨੂੰ ਡਿਪੋਰਟ ਕਰਵਾ ਦੂੰਗੀ ਤੇ ਜੇ ਕਿਸੇ ਨੂੰ ਕੁਛ ਕਿਹਾ ਜਾਂ ਦੱਸਿਆ ਤਾਂ ਦੇਖ ਲਈ। ਉਹਨੇ ਸਾਨੂੰ ਦੱਸਣ ਤੋਂ ਪਹਿਲਾਂ, ਕਿਉਂਕਿ ਸਾਡੀ ਭੈਣ ਉਹਦੀ ਮਾਂ ਜਿਹੜੀ ਉਹ ਵੀ ਕੈਂਸਰ ਦੀ ਮਰੀਜ਼ ਹੈ, ਉਹ ਜਦੋਂ ਗਿਆ ਉੱਥੇ ਤੀਜੇ ਦਿਨ ਬਾਅਦ ਪਹਿਲਾਂ ਫੋਨ ਕੀਤਾ ਤਾਂ ਉਸ ਵਕਤ ਅਸੀਂ ਸਾਡੀ ਭੈਣ ਦੇ ਕੀਮੋ ਲਵਾ ਕੇ ਹਟੇ ਸੀ ਪਹਿਲੀ। ਫਿਰ ਜਦੋਂ ਉਹਨੂੰ ਪਤਾ ਲੱਗਿਆ ਵੀ ਮਾਂ ਨੂੰ ਤਾਂ ਮੇਰੀ ਨੂੰ ਕੈਂਸਰ ਨਿਕਲਿਆ, ਵੀ ਜੇ ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਨਾ, ਫਿਰ ਉਹਨੂੰ ਪਛਤਾਵਾ ਡਬਲ ਹੋ ਗਿਆ। ਅੰਦਰ ਅੰਦਰ ਉਹ ਧੁਖਦਾ ਰਿਹਾ ਪਰ ਸਾਨੂੰ ਨਹੀਂ ਦੱਸਿਆ। ਇੱਥੇ ਉਹਨੂੰ ਫਿਰ ਜਦੋਂ ਸਾਨੂੰ ਗੱਲ ਪਤਾ ਲੱਗੀ, ਪਹਿਲਾਂ ਉਹਨੇ ਆਪਦੇ ਸਹੁਰਿਆਂ ਨੂੰ ਕਿਹਾ ਵੀ ਇਹਦਾ ਕੋਈ ਹੱਲ ਕਰ ਦਿਓ, ਮੇਰੇ ਕਹਿਣੇ ਤੋਂ ਬਾਹਰ ਹੈ, ਇਹ ਕਿਸੇ ਹੋਰ ਮੁੰਡੇ ਨਾਲ ਰਹੀ ਜਾਂਦੀ ਆ, ਇਹਨੂੰ ਸਮਝਾ ਦਿਓ, ਸਾਡਾ ਘਰ ਦੂਹਰਾ ਕਰਤਾ ਇਹਨੇ, ਬਹੁਤ ਘਰ ਪੱਟਿਆ ਗਿਆ। ਉਹ ਕਹਿੰਦੇ ਵੀ ਤੂੰ ਐਵੇਂ ਕਰੀ ਜਾਂਦਾ, ਤਾਂ ਕਹਿੰਦੀ ਮੈਂ ਕੁੜੀਆਂ ਨਾਲ ਰਹਿੰਦੀ ਆ, ਵੀ ਇੱਥੇ ਮੈਂ ਐਂ ਰਹਿਣਾ ਪੈਂਦਾ, ਫਲਾਣਾ ਕਰਨਾ ਪੈਂਦਾ। ਉਹਨਾਂ ਨੂੰ ਵੀ ਉਹ ਗੱਪ ਲਾਈ ਗਈ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਸਾਰੀ ਉਹਨਾਂ ਦੀ ਰਲੀ ਮਿਲੀ ਭੁਗਤ ਸੀ।
ਹੁਣ ਕੀ ਘਟਨਾ ਵਾਪਰੀ ਜੀ, ਕੀ ਹੋਇਆ?
ਹੁਣ ਜੀ ਉਹ ਸੁਸਾਈਡ ਕੀਤਾ ਦੱਸਿਆ ਸਾਨੂੰ ਤਾਂ ਜਦੋਂ ਉਹਨੂੰ ਫੋਨ ਕੀਤਾ ਇੱਥੇ ਮਰਨ ਤੋਂ ਪਹਿਲਾਂ ਉਹਨੇ ਦੋ ਵੀਡੀਓ ਵੀ ਪਾਈਆਂ, ਆਪਦੀ ਮਾਂ ਨੂੰ ਵੀ ਇਹ ਕਹੀ ਗਿਆ ਵੀ ਮਾਂ ਨਾ, ਇਹਨਾਂ ਨੇ ਬਹੁਤ ਕਿਹਾ ਵੀ ਅਸੀਂ ਪੈਸੇ ਪਾ ਕੇ ਪੈ- ਇਕੱਠੇ ਕਰਕੇ ਇੱਥੋਂ ਟਿਕਟ ਲੈ ਦਿੰਦੇ ਹਾਂ, ਤੂੰ ਵਾਪਸ ਆ ਜਾ। ਉਹ ਕਹਿੰਦਾ ਮੈਂ ਕੀ ਮੂੰਹ ਦਿਖਾਊਂਗਾ ਆ ਕੇ, ਵੀ ਆਪਦੇ ਜਨਾਨੀ ਨੂੰ ਵੀ ਉੱਥੇ ਕਿਸੇ ਹੋਰ ਦੇ ਲੜ ਲਾ ਕੇ ਆ ਗਿਆ ਤੇ ਇੱਥੋਂ ਕਹਿੰਦਾ ਜਿਹੜੇ ਜਿਹੜੇ ਲੋਕਾਂ ਦਾ ਮੈਂ ਪੈਸਾ ਦੇਣਾ ਕਿਹਦਾ ਕਿਹਦਾ ਵਾਪਸ ਮੋੜੂੰਗਾ, ਕਰਜ਼ੇ ਦੀ ਪੰਡ ਹੈ ਜਿਹੜੀ ਸਿਰ ਆ, ਮੈਂ ਕਿਵੇਂ ਵਾਪਸ ਮੋੜੂੰਗਾ, ਮੈਂ ਨਹੀਂ ਆ ਸਕਦਾ। ਬਹੁਤ ਸਮਝਾਇਆ ਉਹਨੂੰ, ਬਹੁਤ ਕਿਹਾ, ਅਖੀਰ ਤੱਕ ਉਹਨੇ ਕੋਸ਼ਿਸ਼ਾਂ ਵੀ ਕੀਤੀਆਂ, ਪਰ ਉਹਦੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾਇਆ ਗਿਆ। ਦੇਖੋ, ਮੈਂ ਤਾਂ ਅਕਸਰ ਹੀ ਕਹਿਣਾ ਹੁੰਦਾ ਕਿ ਜੋ ਰੱਬ ਕਰਦਾ ਚੰਗਾ ਕਰਦਾ, ਪਰ ਇੱਥੇ ਆ ਕੇ ਵੀ ਇੱਕ ਇੰਨਾ ਸ਼ਰੀਫ, ਇੰਨਾ ਹੋਣਹਾਰ, ਇੰਟੈਲੀਜੈਂਟ ਬੱਚਾ, ਭਗਤ ਬੱਚਾ, ਜਿਹਦੇ ਨਾਲ ਆਹ ਕੁਛ ਹੋਇਆ ਨਾ, ਵੀ ਰੱਬਾ ਤੂੰ ਇਹ ਸਾਡੇ ਨਾਲ ਕਿਉਂ ਇਹੋ ਜਿਹਾ ਭਾਣਾ ਵਰਤਾਇਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਉਹਦੀ ਪਤਨੀ ਤੇ ਜਿਹੜਾ ਉਹਦੇ ਨਾਲ ਹੁਣ ਰਹਿੰਦਾ ਮੁੰਡਾ ਉੱਥੇ, ਉਹਦੀ ਪਤਨੀ ਦਾ ਨਾਮ ਮਨਜੀਤ ਕੌਰ ਹੈ, ਪੁੱਤਰੀ ਮੱਘਰ ਸਿੰਘ, ਵਾਸੀ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਜਿਹੜਾ ਉਹਦਾ ਸਹੁਰਾ ਹੈ, ਉਹਦਾ ਪਿਓ ਮੱਘਰ ਸਿੰਘ, ਉਹਦੇ ਦੋਨੇ ਭਰਾ, ਉਹਨਾਂ ਬਾਰੇ ਉਹ ਵੇਰਵਾ ਪਾ ਕੇ ਗਿਆ, ਵੀਡੀਓ ਭੇਜ ਕੇ ਗਿਆ ਸਾਨੂੰ। ਤੇ ਜਿਹੜਾ ਜਿਹਦੇ ਨਾਲ ਰਹਿੰਦੀ ਸੀ ਲਵਪ੍ਰੀਤ, ਉਹ ਇੱਥੋਂ ਪਿੱਛੇ ਉਹਦਾ ਬਿਸ਼ਨੰਦੀ ਪਿੰਡ ਆ, ਉਹਦੇ ਪਿਓ ਦਾ ਨਾਂ ਸੂਬਾ ਸਿੰਘ ਹੈ। ਤੇ ਉਹਨਾਂ ਬਾਰੇ ਉਹ ਕਹਿ ਕੇ ਵੀ ਗਿਆ, ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨੂੰ ਉਹਨੂੰ ਉੱਥੋਂ ਘਰੋਂ ਵੀ ਕੱਢਿਆ, ਫੇਰ ਵੀ ਕੁੱਟਦੇ ਸੀ, ਫਿਰ ਉਹਦਾ ਵੀਜ਼ਾ ਵਧਣ ਨਹੀਂ ਦਿੱਤਾ, ਉਹਦੇ ਡਾਕੂਮੈਂਟ ਦਿੰਦੇ ਨਹੀਂ ਸੀ। ਫਿਰ ਜਿੰਨੇ ਪੈਸੇ ਉਹ ਕਮਾ ਕੇ ਲਿਆਉਂਦਾ ਸੀ, ਉਹ ਦੋਵੇਂ ਬਹਿ ਕੇ ਨਸ਼ਾ ਕਰਦੇ ਸੀ, ਬੋਤਲਾਂ ਦਾਰੂ ਦੀਆਂ ਪੀਂਦੇ ਸੀ।
ਤੁਹਾਨੂੰ ਲੱਗਦਾ ਵੀ ਸੁਸਾਈਡ ਕੀਤਾ ਉਹਨੇ ਜਾਂ ਕੋਈ ਕੋਈ ਹੋਰ ਵੀ ਲੱਗਦਾ?
ਸਾਨੂੰ ਤਾਂ ਜੀ ਦੇਖੋ, ਸਾਨੂੰ ਤਾਂ ਹਜੇ ਕਲੀਅਰ ਨਹੀਂ ਪਤਾ, ਅਸੀਂ ਚਾਹੁੰਦੇ ਵੀ ਉਹ- ਉਹਦਾ ਸਾਨੂੰ ਖੁੱਲ੍ਹ ਕੇ ਪਤਾ ਲੱਗ ਜੇ। ਨਾ ਹੀ ਉੱਥੇ ਕੁਝ ਦੱਸਦੇ ਆ, ਨਾ ਹੀ ਪੁਲਿਸ ਦੱਸਦੀ ਹੈ। ਸਾਨੂੰ ਤਾਂ ਕਹਿਤਾ ਵੀ ਇਹਨੇ ਸੁਸਾਈਡ ਕੀਤਾ।
ਜਾਂਚ
ਪਤਾ ਲੱਗੂਗਾ, ਜਾਂਚ ਹੋਣੀ ਚਾਹੀਦੀ ਹੈ ਜੀ ਵੀ ਉਹਨੇ ਸੁਸਾਈਡ ਕੀਤਾ ਜਾਂ ਉਹਦਾ ਕਤਲ ਹੋਇਆ ਜਾਂ ਕਿਸੇ ਸਾਜ਼ਿਸ਼ ਤਹਿਤ ਮਾਰਿਆ। ਜੇ ਜੇਕਰ ਉਹਨੇ ਸੁਸਾਈਡ ਕਰਨ ਵਾਲਾ ਬੰਦਾ ਨਹੀਂ ਸੀ, ਜੇਕਰ ਉਹਨੇ ਕੀਤੀ ਵੀ ਹੈ ਤਾਂ ਇਸ ਗੱਲ ਤੋਂ ਪ੍ਰੇਰਿਤ ਹੋ ਕੇ ਕੀਤਾ ਹੋ ਸਕਦਾ। ਜ਼ਿੰਮੇਵਾਰ ਉਹੀ ਹੈ, ਉਹਦੀ ਪਤਨੀ ਤੇ ਜਿਹੜਾ ਉਹਦੀ ਪਤਨੀ ਦਾ ਦੋਸਤ ਹੈ ਲਵਪ੍ਰੀਤ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ ਹੈ ਤੇਜਿੰਦਰ ਸਿੰਘ ਦਾ।
ਡੈਡ ਬੋਡੀ ਡੈਡ ਬੋਡੀ ਵਾਸਤੇ ਕੋਈ ਕੀਤਾ ਉਪਰਾਲਾ?
ਡੈੱਡ ਬੋਡੀ ਵਾਸਤੇ ਅਸੀਂ ਜਿਵੇਂ ਆਪਣੇ ਲੋਕਲ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਉਹਨਾਂ ਨੂੰ ਵੀ ਦਿੱਤਾ ਤੇ ਸੀਂਚੇਵਾਲ ਸਾਹਿਬ ਜਿਹੜੇ ਸੰਤ ਬਲਬੀਰ ਸਿੰਘ ਜੀ, ਉਹਨਾਂ ਕੋਲ ਵੀ ਅਸੀਂ ਰਿਟਨ 'ਚ ਦੇ ਕੇ ਆਏ ਹਾਂ ਵੀ ਤਾਂ ਕਿ ਬਿਨਾਂ ਪੈਸੇ ਖਰਚੇ ਤੋਂ ਜਿਹੜੀ ਡੈੱਡ ਬੋਡੀ ਆ ਉਹਦੀ ਇੱਥੇ ਆ ਜੇ, ਤਾਂ ਕਿ ਅਸੀਂ ਉਹਦੀ ਅ- ਜਿਹੜੀ ਅੰਤਿਮ ਰਸਮ ਹੈ, ਮ੍ਰਿਤਕ ਦੇਹ ਦਾ ਸੰਸਕਾਰ ਕਰਕੇ ਅਸੀਂ ਆਪਦੇ ਹੱਥੀਂ ਕਰ ਸਕੀਏ।
ਹੁਣ ਗਾਂਹ ਵੀ ਤੁ- ਤੁਹਾਡਾ ਹੈਗਾ ਐਕਸ਼ਨ ਕਰਨਾ, ਕੋਈ ਸ਼ਿਕਾਇਤ ਕਰੋਗੇ ਪੁਲਿਸ ਨੂੰ ਜਾਂ ਕੋਰਟ ਦਾ ਵੀ ਜਾਂ?
ਤਾਂ ਐਕਸ਼ਨ ਬਿਲਕੁਲ ਕਰਾਂਗੇ ਜੀ, ਅਸੀਂ ਚਾਹੇ।